ਪਿਛਲੀ ਅਕਾਲੀ ਦਲ ਸਰਕਾਰ ਵੱਲੋਂ ਖਾਲਸਾ ਪੰਥ ਦੀ ਜਨਮ ਭੂਮੀ ਸ੍ਰੀ Anandpur Sahib ਵਿਖੇ ਬਣਾਇਆ ਗਿਆ ਵਿਰਾਸਤ-ਏ-ਖਾਲਸਾ ਹੁਣ ਦੇਸ਼ ਦਾ ਪਹਿਲੇ ਨੰਬਰ ਦਾ ਮਿਊਜ਼ੀਅਮ ਬਣ ਚੁੱਕਾ ਹੈ। ਇਸ ਦੀ ਪੁਸ਼ਟੀ Limca Book of Record ਵੱਲੋਂ ਕੀਤੀ ਗਈ ਹੈ। ਦੱਸ ਦਈਏ, ਵਿਰਾਸਤ-ਏ-ਖਾਲਸਾ ਨੂੰ ਵੇਖਣ ਦੇ ਲਈ ਰੋਜ਼ਾਨਾ 5200 ਦੇ ਲਗਭਗ ਸੈਲਾਨੀ ਆਉਂਦੇ ਨੇ। ਬੀਤੇ ਸਾਲ 2018 ਵਿੱਚ ਪਿਛਲੇ 3 ਸਾਲ ਨਾਲੋਂ ਸਭ ਤੋਂ ਜ਼ਿਆਦਾ ਸੈਲਾਨੀ ਪਹੁੰਚੇ ਨੇ ਅਤੇ ਦੱਸਿਆ ਜਾ ਰਿਹਾ ਹੈ ਕਿ 7 ਸਾਲਾਂ ਵਿੱਚ 97 ਲੱਖ ਤੋਂ ਵੱਧ ਸੈਲਾਨੀ ਵਿਰਾਸਤ-ਏ-ਖਾਲਸਾ ਨੂੰ ਵੇਖ ਚੁੱਕੇ ਨੇ। ਇਸ ਨੂੰ ਵੇਖਦੇ ਹੋਏ ਹੁਣ Limca Book of Records ਵੱਲੋਂ ਵਿਰਾਸਤ-ਏ-ਖਾਲਸਾ ਦਾ ਨਾਮ ਦਰਜ ਕੀਤਾ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਵਿਰਾਸਤ-ਏ-ਖਾਲਸਾ ਦੀਆਂ 27 ਗੈਲਰੀਆਂ ਨੇ ਅਤੇ ਇਹਨਾਂ ਗੈਲਰੀਆਂ ਵਿੱਚ ਪੰਜਾਬ ਦੇ ਅਮੀਰ ਅਤੇ ਗੌਰਵਮਈ 550 ਸਾਲਾਂ ਦੇ ਇਤਿਹਾਸ ਨੂੰ ਬਾਖੂਬੀ ਪੇਸ਼ ਵੀ ਕੀਤਾ ਗਿਆ ਹੈ। ਵਿਰਾਸਤ-ਏ-ਖਾਲਸਾ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 4:30 ਵਜੇ ਤੱਕ ਆਪਣੀਆਂ ਸੇਵਾਵਾਂ ਮੁਹੱਈਆ ਕਰਦਾ ਹੈ।
ਸਭ ਤੋਂ ਪਹਿਲਾਂ ਜੀ ਸਾਡੇ ਵਿਰਾਸਤ-ਏ-ਖਾਲਸਾ ਨਾਮ ਲਿਮਕਾ ਬੁੱਕ 'ਚ ਰਿਕਾਰਡ ਹੈ, ਸਾਨੂੰ ਮਾਣ ਵਾਲੀ ਗੱਲ ਹੈ ਤੇ ਸਾਡੇ ਸਟਾਫ ਲਈ ਸਾਰਿਆਂ ਦੀ ਸਾਨੂੰ ਬੜੀ ਖੁਸ਼ੀ ਹੈ, ਸਾਡਾ ਵਿਰਾਸਤ-ਏ-ਖਾਲਸਾ ਨਾਮ ਲਿਮਕਾ ਬੁੱਕ 'ਚ ਰਿਕਾਰਡ ਹੋਇਆ ਹੈ। ਹਾਂਜੀ, ਡੇਲੀ ਇੱਥੇ ਹਜ਼ਾਰਾਂ ਦੀ ਤਾਦਾਦ 'ਤੇ ਸੈਲਾਨੀ ਦਰਸ਼ਨ ਕਰਨ ਆਉਂਦੇ ਆ ਤੇ ਦੇਖ ਕੇ ਬੜਾ ਉਹਨਾਂ ਨੂੰ ਉਤਸ਼ਾਹ ਹੁੰਦਾ ਦੇਖਣ ਦਾ। ਜਦੋਂ ਦੇਖ ਕੇ ਵਾਪਸ ਜਾਂਦੇ ਨੇ, ਬਹੁਤ ਅੱਛਾ ਫੀਡਬੈਕ ਦੇ ਕੇ ਜਾਂਦੇ ਆ ਤੇ ਖਾਸ ਕਰ ਵਿਰਾਸਤ-ਏ-ਖਾਲਸਾ ਦੇਖਣ ਤੋਂ ਬਾਅਦ ਇੱਕ ਵੱਖਰਾ ਹੀ ਉਹਨਾਂ ਦਾ ਨਜ਼ਰੀਆ ਹੁੰਦਾ।
ਵਿਰਾਸਤ-ਏ-ਖਾਲਸਾ ਵਿੱਚ ਜਾਣਕਾਰੀ ਲੈਣ ਤੋਂ ਬਾਅਦ ਸੈਲਾਨੀ ਆਪਣੇ ਗੌਰਵਮਈ ਅਤੇ ਅਮੀਰ ਵਿਰਸੇ ਤੇ ਮਾਣ ਵੀ ਕਰਦੇ ਨੇ।
ਵਧੀਆ ਜੀ, ਇਹ ਸਾਡੇ ਪੁਰਾਤਨ ਇਤਿਹਾਸ ਨਾਲ ਸਾਰੇ ਜੁੜੇ ਹੋਏ, ਇਹਦੇ ਵਿੱਚ ਬਹੁਤ ਵਧੀਆ ਚਿੱਤਰਕਾਰੀ ਵੀ ਕੀਤੀ ਗਈ ਹੈ। ਸਭ ਕੁਝ ਸਾਡੇ ਇਤਿਹਾਸ ਬਾਰੇ, ਸਾਨੂੰ ਪੁਰਾਣਾ ਸਾਡਾ ਕਿੱਥੇ ਤੇ ਸਾਡਾ ਇਤਿਹਾਸ ਚਾਲੂ ਹੋਇਆ, ਕਿੱਦਾਂ ਸਿੱਖ ਧਰਮ ਦਾ ਕਿੱਦਾਂ ਕਿੱਦਾਂ ਸ਼ਹੀਦੀਆਂ ਹੋਈਆਂ, ਸਾਰਾ ਇਹਦੇ ਵਿੱਚ ਹਰੇਕ ਪਰਿਭਾਸ਼ਾ 'ਚ ਵੀ ਸਾਨੂੰ ਸੁਵਿਧਾ ਹਾਸਲ ਹੈ ਇੱਥੇ। ਕੋਈ ਇੰਗਲਿਸ਼ ਵਾਲਾ, ਉਹਨੂੰ ਇੰਗਲਿਸ਼ 'ਚ ਪ੍ਰੋਵਾਈਡ ਕੀਤੀ ਜਾਂਦੀ ਹੈ। ਜੇ ਕੋਈ Punjabi ਵਾਲਾ ਹੈ, ਘੱਟ ਪੜ੍ਹਿਆ ਲਿਖਿਆ, ਉਹਨੂੰ Punjabi ਵਿੱਚ ਸਾਰਾ ਕੁਝ ਬੜਾ ਵਧੀਆ ਦੇਖਣ ਨੂੰ ਲੱਗਦਾ ਜੀ। ਬੱਚਿਆਂ ਵਾਸਤੇ ਸਾਨੂੰ ਆਪਣੇ ਧਰਮ ਨਾਲ ਰਿਲੇਟਡ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਜੀ। ਤਾਂ ਬਾਕੀ ਸੱਭਿਅਤਾ ਬਾਰੇ ਵੀ ਸਾਰਾ ਕੁਝ ਹੈ ਜੀ। Punjabi ਸੱਭਿਅਤਾ ਕਿੱਦਾਂ ਦੀ ਹੈਗੀ ਸਾਡੀ, ਕਿੱਦਾਂ ਪਹਿਲਾਂ ਗੱਡੇ ਤੇ, ਕਿੱਦਾਂ ਗਾਹਾਂ ਮਸ਼ੀਨਰੀ ਆ ਗਈ, ਸਾਰਾ ਕੁਝ ਵਿੱਚ ਬੜਾ ਚਿੱਤਰਕਾਰੀ ਚੰਗੀ ਕੀਤੀ।
My name is Puneet Grewal. I'm from California, San Francisco, and this is my first time visiting this museum, and so far it's very beautiful and very, very well made. I recommend that everyone come see this, especially if you're not really that well versed with the history of Punjab, because it's very well made and it helps, for me, it's helped me understand a lot more about my culture and my religious background.
ਤੁਹਾਨੂੰ ਦੱਸ ਦਈਏ ਕਿ ਖਾਲਸਾ ਪੰਥ ਦੇ 300 ਸਾਲਾ ਸਾਜਨਾ ਦਿਵਸ ਮੌਕੇ ਅਪ੍ਰੈਲ 1999 ਨੂੰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੇ ਸਾਹਮਣੇ ਇਸ ਪ੍ਰੋਜੈਕਟ ਦੇ ਬਾਰੇ ਵਿੱਚ ਗੱਲਬਾਤ ਕੀਤੀ ਗਈ ਸੀ ਅਤੇ ਇਸ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਜਿਸ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਆਰੰਭ ਕਰਕੇ ਇਸ ਨੂੰ ਮੁਕੰਮਲ ਕੀਤਾ ਗਿਆ ਅਤੇ ਅੱਜ ਇਸ ਨੂੰ Limca Book of Records ਵਿੱਚ ਦਰਜ ਕੀਤਾ ਗਿਆ। ਰੂਪਨਗਰ ਤੋਂ ਸੱਜਣ ਸੈਣੀ, Punjabi lok channel.